ਹਾਂਜੀ, ਪੰਜਾਬ ਵਾਸੀਓ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਐਕਚੁਅਲੀ 3-4 ਦਿਨਾਂ ਤੋਂ ਮੇਰੇ ਨਾ ਦਿਮਾਗ ਵਿੱਚ ਇੱਕ ਗੱਲ ਆ ਰਹੀ ਸੀ ਤੇ ਮੈਂ ਸੋਚਿਆ ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ ਜਾਵੇ। ਸ਼ਾਇਦ ਤੁਸੀਂ ਮੇਰੀ ਇਸ ਗੱਲ ਨਾਲ ਐਗਰੀ ਹੋਵੋਗੇ ਜਾਂ ਨਹੀਂ, ਮੈਨੂੰ ਪਤਾ ਨਹੀਂ, ਪਰ ਸੋਚਿਓ ਜ਼ਰੂਰ। ਐਕਚੁਅਲੀ ਜਿੱਦਣ ਦਾ kenjriwal ਸਾਹਿਬ ਜ਼ਮਾਨਤ ਤੇ ਬਾਹਰ ਆਏ ਨੇ, ਉਸੇ ਦਿਨ ਦੀ ਮੇਰੇ ਦਿਮਾਗ 'ਚ ਇੱਕ ਗੱਲ ਆ ਰਹੀ ਸੀ ਕਿ ਦੇਖੋ, kenjriwal ਸਾਹਿਬ ਨਾ ਤੇ ਇਸ ਵਾਰੀ ਕੋਈ ਇਲੈਕਸ਼ਨ ਲੜ ਰਹੇ ਨੇ, ਨਾ ਕੋਈ ਨੁਮਾਇੰਦੇ ਨੇ ਕਿਸੇ ਵੀ ਪਾਰਟੀ ਦੇ। ਸਿਰਫ ਇਹ ਹੈ ਉਹਨਾਂ ਦੀ ਪਾਵਰ ਕਿ ਉਹ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ, ਦਿੱਲੀ ਦਾ ਮੁੱਖ ਮੰਤਰੀ, ਸੋ ਪਾਵਰ ਹੱਥ ਦੇ ਵਿੱਚ ਆ। ਗੱਲਾਂ ਦੋ ਜਗ੍ਹਾ ਦੀਆਂ ਕਰਨ ਲੱਗਾ, ਇੱਕ kenjriwal ਸਾਹਿਬ ਦੀ, ਦੂਸਰੀ ਭਾਈ ਅੰਮ੍ਰਿਤਪਾਲ ਸਾਹਿਬ ਜਿਹੜੇ ਜੇਲ੍ਹ ਦੇ ਵਿੱਚ ਬੈਠੇ ਨੇ। ਫਰਕ ਦੇਖਿਓ। ਮੈਂ ਹਮੇਸ਼ਾ ਗੱਲ ਕਰਦਾ ਹੁੰਦਾ ਸਾਂਝੀਵਾਲਤਾ ਦੀ, ਦੋਸਤੀ ਦੀ, ਕਿ ਪਿਆਰ ਮੁਹੱਬਤ ਬਣਾਈ ਰੱਖਣਾ ਚਾਹੀਦਾ। End of the day we all human being. ਪਰ ਜਦੋਂ ਕੁਛ ਇਹੋ ਜਿਹਾ ਹੁੰਦਾ ਆ ਤੇ ਫਿਰ ਮੇਰੇ ਦਿਮਾਗ ਦੇ ਵਿੱਚ ਜ਼ਰੂਰ ਗੱਲ ਆਉਂਦੀ ਆ ਕਿ ਯਾਰ ਕਿਤੇ ਨਾ ਕਿਤੇ ਪੰਜਾਬੀਆਂ ਨਾਲ, ਪੰਜਾਬੀਅਤ ਨਾਲ ਤੇ ਸਪੈਸ਼ਲੀ ਸਿੱਖਾਂ ਨਾਲ ਜ਼ਰੂਰ ਵਿਤਕਰਾ ਕੀਤਾ ਜਾਂਦਾ। ਜੇ ਨੈਸ਼ਨਲ ਲੈਵਲ ਤੇ ਸੋਚੀਏ ਤੇ ਵਿਤਕਰਾ ਹੋ ਰਿਹਾ। ਐਕਚੁਅਲੀ ਮੈਨੂੰ ਇਹ ਚੀਜ਼ ਮਹਿਸੂਸ ਹੋਈ ਤੇ ਇਸੇ ਕਰਕੇ ਮੈਂ ਤੁਹਾਡੇ ਨਾਲ ਸਾਂਝੀ ਕਰਦਾ। ਦੇਖੋ, kenjriwal ਸਾਹਿਬ ਇਸ ਵਾਰੀ ਕੋਈ ਇਲੈਕਸ਼ਨ ਨਹੀਂ ਲੜ ਰਹੇ। ਉਸ ਬੰਦੇ ਨੂੰ ਇਲੈਕਸ਼ਨਾਂ ਦੀ ਡੇਟਾਂ ਦੇ ਹਿਸਾਬ ਦੇ ਨਾਲ, ਐਗਜ਼ੈਕਟਲੀ ਇਲੈਕਸ਼ਨਾਂ ਦੀ ਡੇਟਾਂ ਦੇ ਹਿਸਾਬ ਦੇ ਨਾਲ ਜ਼ਮਾਨਤ ਦੇ ਕੇ ਬਾਹਰ ਲੈ ਆਂਦਾ ਗਿਆ, ਸਿਰਫ ਇਸ ਕਰਕੇ ਕਿ ਉਸ ਬੰਦੇ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਜਿੱਥੇ-ਜਿੱਥੇ ਵੀ ਨੁਮਾਇੰਦੇ ਖੜੇ ਨੇ, ਉਹਨਾਂ ਦਾ ਪ੍ਰਚਾਰ ਕਰਨ ਜਾਣਾ, ਇਲੈਕਸ਼ਨਾਂ ਦਾ ਪ੍ਰਚਾਰ ਕਰਨ ਵਾਸਤੇ ਹਰ ਜਗ੍ਹਾ ਉਹਨੇ ਘੁੰਮਣਾ ਹੁਣ ਪੂਰੇ ਭਾਰਤ ਦੇ ਵਿੱਚ ਤੇ ਪੰਜਾਬ ਵੀ ਸ਼ਾਇਦ ਆਏਗਾ। ਇਸ ਕਰਕੇ ਉਸ ਬੰਦੇ ਨੂੰ ਜ਼ਮਾਨਤ ਦੇ ਦਿੱਤੀ ਗਈ ਹੈ। ਦੂਸਰੀ ਸਾਈਡ ਭਾਈ amritpalsingh ਜੀ, ਜਿਹੜੇ ਖੁਦ ਇਲੈਕਸ਼ਨ ਲੜ ਰਹੇ ਨੇ ਇਸ ਵੇਲੇ, ਜਿਨ੍ਹਾਂ ਦਾ ਐਗਜ਼ੈਕਟਲੀ ਬਾਹਰ ਆਉਣਾ ਬਣਦਾ ਸੀਗਾ, ਬੇਸ਼ੱਕ ਇਲੈਕਸ਼ਨਾਂ ਦੇ ਦਿਨਾਂ ਵਾਸਤੇ ਹੀ ਆਉਣ, ਉਹ ਬੰਦਾ ਅਜੇ ਵੀ ਜੇਲ੍ਹ ਦੇ ਵਿੱਚ, ਹਾਲਾਂਕਿ ਉਹ ਖੁਦ ਇਲੈਕਸ਼ਨ ਲੜ ਰਿਹਾ। ਫਿਰ ਦੱਸੋ ਵਿਤਕਰਾ ਹੈ ਜਾਂ ਨਹੀਂ ਹੈ? ਦੋਸ਼ ਵੀ ਦੇਖੋ, kenjriwal ਸਾਹਿਬ ਤੇ ਲੱਖਾਂ ਕਰੋੜਾਂ ਅਰਬਾਂ ਰੁਪਈਏ ਦੇ ਘਪਲੇ ਦੇ ਦੋਸ਼ ਲੱਗੇ ਨੇ। ਸਾਬਤ ਹੋਣ ਨਾ ਹੋਣ ਇਹ ਰੱਬ ਜਾਣਦਾ, ਪਰ ਮੈਂ ਪਰਸਨਲੀ ਉਹਦੀਆਂ ਵੀਡੀਓ ਸ਼ੀਡੀਓ ਦੇਖਦਾ ਰਹਿੰਦਾ, ਉਹਦੀ ਮੈਂ ਬਾਡੀ ਲੈਂਗੁਏਜ ਬਹੁਤ ਪੜ੍ਹਦਾ ਐਕਚੁਅਲੀ ਲੋਕਾਂ ਦੀ, ਤੇ ਉਹ ਲੱਗਦਾ ਹੀ ਆ ਕਿ ਸ਼ੈਤਾਨਾਂ ਦੀ ਬਹੁਤ ਵੱਡੀ ਰੂਹ ਆ ਉਹ, ਸ਼ੈਤਾਨਾਂ ਦਾ ਪਿਓ ਆ ਉਹ ਬੰਦਾ। ਚਲੋ ਖੈਰ, ਐਨੀਵੇ, ਇਹ ਕਿਸੇ ਦਿਨ ਗੱਲਾਂ ਫੇਰ ਕਰਾਂਗੇ। ਪਰ ਅਦਰ ਸਾਈਡ ਦੇਖ ਲਓ, ਇਸ ਬੰਦੇ ਲੱਖਾਂ ਕਰੋੜਾਂ ਰੁਪਈਆਂ ਦੇ ਘਪਲਿਆਂ ਦੇ ਦੋਸ਼ ਨੇ, ਉਹ ਬੰਦਾ ਬਾਹਰ ਫਿਰ ਰਿਹਾ, ਕਮਾਲ ਹੈ। ਦੂਸਰੀ ਸਾਈਡ ਭਾਈ amritpalsingh ਦੇ ਦੋਸ਼ ਕੀ ਨੇ? ਉਹਦੇ ਤੇ ਦੇਖ ਲਓ ਦੋਸ਼ ਲੱਗੇ ਹੋਏ ਨੇ। ਉਹਦਾ ਕਸੂਰ ਕੀ ਹੈ ਕਿ ਉਹ ਨੌਜਵਾਨ ਬੱਚਿਆਂ ਨੂੰ ਨਸ਼ਾ ਛਡਾਉਂਦਾ ਸੀ, ਨੌਜਵਾਨ ਮੁੰਡੇ ਕੁੜੀਆਂ ਨੂੰ ਅੰਮ੍ਰਿਤ ਛਕਾ ਕੇ ਰੱਬ ਨਾਲ ਜੋੜਦਾ ਸੀ, ਔਰ ਉਹ ਬੰਦਾ ਕਿਸੇ ਕਤਲ ਦੇ ਵਿੱਚ ਨੀਗਾ ਇਨਵੋਲਵ ਨੀਗਾ, ਕਿਸੇ ਕੋਈ ਇਹੋ ਜਿਹਾ ਉਹਦੇ ਤੇ ਕੇਸ ਨੀਗਾ ਕਿ ਰੁਪਈਆਂ ਦਾ ਘਪਲਾ ਕੀਤਾ ਹੋਵੇ, ਕੋਈ ਕਿਸੇ ਕੁੜੀਆਂ ਦੇ ਮਾਮਲੇ ਵਿੱਚ ਹੋਵੇ, ਕੋਈ ਇਹੋ ਜਿਹਾ ਉਹਦੇ ਤੇ ਦੋਸ਼ ਨਹੀਂ ਆ, ਪਰ ਉਹ ਬੰਦਾ ਫੇਰ ਵੀ ਜੇਲ੍ਹ ਦੇ ਵਿੱਚ ਬੈਠਾ। ਸੋਚ ਕੇ ਦੇਖੋ ਕਿ ਯਾਰ ਇਹ ਚੀਜ਼ਾਂ ਮੇਰੇ ਵਰਗੇ ਨੂੰ ਜੇ ਮਜਬੂਰ ਕਰ ਸਕਦੀਆਂ ਨੇ, ਜਿਹੜਾ ਸਾਂਝੀਵਾਲਤਾ ਦਾ ਹਮੇਸ਼ਾ ਮੈਸੇਜ ਦਿੰਦਾ, ਮੈਨੂੰ ਸੋਚਣ ਲਈ ਮਜਬੂਰ ਕਰਦੀਆਂ ਨੇ ਕਿ ਪੰਜਾਬ ਨਾਲ ਤੇ ਪੰਜਾਬ ਦੇ ਸਿੱਖਾਂ ਨਾਲ, ਸਿੱਖ ਕਿਤੇ ਵੀ ਹੋਵੇ, ਐਕਚੁਅਲੀ ਤੇ ਪੰਜਾਬ ਦੇ ਨਾਲ ਅਲੱਗ-ਅਲੱਗ ਜਗ੍ਹਾ ਜਾ ਕੇ ਵਸੇ ਹੋਏ ਆ, ਤੇ ਸਿੱਖਾਂ ਨਾਲ, ਪੰਜਾਬ ਨਾਲ ਤੇ ਪੰਜਾਬੀਅਤ ਨਾਲ ਵਿਤਕਰਾ ਹੁੰਦਾ ਸੀ, ਹੁੰਦਾ ਹੈ ਤੇ ਲੱਗਦਾ ਹੁੰਦਾ ਰਹੇਗਾ। ਮੈਂ ਦਿਲ ਖੋਲ੍ਹ ਕੇ ਗੱਲ ਕਰ ਰਿਹਾ, ਕਿਸੇ ਵੀ ਪਾਰਟੀ ਦੇ ਨਾਲ ਮੇਰਾ ਕੋਈ ਤਾਲੁਕ ਨਹੀਂਗਾ, ਮੈਂ ਟੋਟਲੀ ਨਿਊਟਰਲ ਗੱਲ ਕਰਦਾ ਹੁੰਦਾ ਜਦੋਂ ਵੀ ਕਰਾਂ। ਸੋ ਇਸ ਗੱਲ ਤੇ ਜ਼ਰੂਰ ਸੋਚਿਓ ਕਿ ਇਹ ਮੇਰੀ ਚਿੰਤਾ ਸਹੀ ਹੈ ਜਾਂ ਨਹੀਂ ਹੈ। ਮੈਨੂੰ ਅੱਜ ਨਹੀਂ, ਐਕਚੁਅਲੀ 3-4 ਦਿਨਾਂ ਤੋਂ ਮੈਂ ਇਹੀ ਸੋਚ ਰਿਹਾ ਸੀ, ਗੱਲ ਕਰਾਂ ਨਾ ਕਰਾਂ, ਕਰਾਂ ਨਾ ਕਰਾਂ, ਪਰ ਅੱਜ ਫਾਈਨਲੀ ਮੈਨੂੰ ਗੱਲ ਕਰਨੀ ਪੈ ਰਹੀ ਜਦੋਂ ਮੈਂ ਖਬਰਾਂ ਖੁਬਰਾਂ ਸੁਣ ਰਿਹਾ ਉਦੋਂ ਦਾ kenjriwal ਦੇ। ਐਗਜ਼ੈਕਟਲੀ ਦੇਖੋ ਡੇਟ, ਕਮਾਲ ਹੈ ਯਾਰ, ਇਹ ਕਿੱਥੇ ਦੇ ਕਾਨੂੰਨ ਨੇ ਕਿ ਤੂੰ ਪ੍ਰਚਾਰ ਕਰਨ ਵਾਸਤੇ ਬਾਹਰ ਆ ਜਾ, ਨੋ ਮੈਟਰ ਤੇਰੇ ਤੇ ਕਿਹੜੇ ਦੋਸ਼ ਲੱਗੇ ਹੋਏ ਨੇ, ਤੇ ਪ੍ਰਚਾਰ ਕਰਕੇ ਅੰਦਰ ਚਲ ਜਾਈਂ। ਕਮਾਲ ਹੈ ਯਾਰ, ਇਹ ਕਾਹਦੀ ਜੇਲ੍ਹ ਆ ਯਾਰ, ਹੱਦ ਹੀ ਹੋਈ ਪਈ ਸਾਡੇ ਕਾਨੂੰਨਾਂ ਦੀ ਉੱਥੇ ਸਾਡੇ ਭਾਰਤ ਦੇ ਵਿੱਚ। ਫੇਰ ਲੋਕੀ ਕਹਿੰਦੇ ਤੁਸੀਂ ਆਪਣਾ ਮੁਲਕ ਛੱਡ ਕੇ ਬਾਹਰ ਕਾਹਤੋਂ ਜਾਂਦੇ ਆ? ਇਹਨਾਂ ਗੱਲਾਂ ਕਰਕੇ ਹੀ ਸਾਨੂੰ ਜਾਣਾ ਪੈਂਦਾ, ਸਾਨੂੰ ਆਪਣੇ ਬੱਚੇ ਬਾਹਰ ਭੇਜਣੇ ਪੈਂਦੇ, ਢਿੱਡ ਦੀਆਂ ਆਂਦਰਾਂ ਨੂੰ। ਕਿਸੇ ਦਾ ਦਿਲ ਨਹੀਂ ਕਰਦਾ ਕਿ ਆਪਣੇ ਨੌਜਵਾਨ ਬੱਚਿਆਂ ਨੂੰ, 15-15, 16-16 ਸਾਲ ਦੀਆਂ ਕੁੜੀਆਂ ਕੱਲੀਆਂ ਭੇਜੀਆਂ ਹੋਈਆਂ ਨੇ ਇਹਨਾਂ ਮੁਲਕਾਂ ਦੇ ਵਿੱਚ। ਕਿਸੇ ਮਾਂ ਦਾ ਦਿਲ ਕਰਦਾ, ਕਿਸੇ ਪਿਓ ਦਾ ਦਿਲ ਕਰਦਾ ਕਿ ਆਪਣੇ ਢਿੱਡ ਦੀਆਂ ਆਂਦਰਾਂ ਨੂੰ, ਜਵਾਨ ਧੀਆਂ ਨੂੰ ਇਕੱਲੀਆਂ ਕਿਤੇ ਭੇਜ ਦਿੱਤਾ ਜਾਵੇ? ਇਹਨਾਂ ਗੱਲਾਂ ਕਰਕੇ ਕਿ ਸਾਡੇ ਮੁਲਕ ਦੇ ਵਿੱਚ ਜੋ ਅਸੀਂ ਸੁਣਦੇ ਆਏ ਸੀ ਅੱਜ ਤੋਂ, ਜਿਉਂ ਮੈਂ ਜੰਮਿਆ ਸੁਣਦੇ ਆਏ ਆ, ਜਿਸ ਕੀ ਲਾਠੀ ਉਸ ਕੀ ਭੈਂਸ, ਇਹੀ ਸੁਣਦੇ ਸੀ ਤੇ ਇਹੀ ਲੱਗਦਾ ਸਾਰੀ ਉਮਰ ਸੁਣੀ ਜਾਣਾ। ਸਾਡੇ ਮੁਲਕ ਦੇ ਵਿੱਚ ਇਹੀ ਕੁਝ ਹੋ ਰਿਹਾ। ਸੋ ਇਸ ਕਰਕੇ ਅਲੱਗ-ਅਲੱਗ ਮੁਲਕਾਂ ਦੇ ਵਿੱਚ ਅਸੀਂ ਜਾ ਕੇ ਵਸੇ ਹੋਏ। ਜੇ ਸਾਡੇ ਮੁਲਕ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਨਾ ਹੋਣ, ਆਹ ਵਿਤਕਰੇ ਨਾ ਹੋਣ, ਤੇ ਫਿਰ ਕਿਹਦਾ ਦਿਲ ਕਰਦਾ ਯਾਰ ਬਾਹਰ ਜਾਵੇ? ਮੇਰਾ ਦਿਲ ਥੋੜ੍ਹਾ ਕਰਦਾ ਮੈਂ ਆਪਣਾ ਪਿੰਡ ਛੱਡਾਂ, ਸ਼ਹਿਰ ਛੱਡਾਂ, ਆਪਣੇ ਕਲਾਸ ਫੈਲੋ, ਮੇਰੇ ਬਚਪਨ ਦੇ ਯਾਰ ਦੋਸਤ ਛੱਡਾਂ, ਮਾਂ ਪਿਓ, ਭੈਣ ਭਾਈ ਛੱਡ ਕੇ ਤੇ ਮੈਂ ਜਾ ਕੇ ਕਿਤੇ ਬਹਿ ਜਾਵਾਂ। ਮਜਬੂਰੀਆਂ ਨੇ। ਤੁਹਾਡੇ ਵਰਗੇ ਜਿਹੜੇ ਰਾਹਨੁਮਾ ਨੇ ਨਾ ਸਾਡੇ ਮੁਲਕ ਦੇ, ਉਹਨਾਂ ਨੇ ਮਜਬੂਰ ਕੀਤਾ ਹੋਇਆ ਲੋਕਾਂ ਨੂੰ, ਆਮ ਲੋਕਾਂ ਨੂੰ ਕਿ ਨਿਕਲਣਾ ਪੈਣਾ ਇਸ ਮੁਲਕ ਦੇ ਵਿੱਚੋਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।